ਯਾਨੀ ਐ ਸਵਾਲ ਕਰਨ ਦੀ ਜਿਹੜੀ ਕਿਸਾਨ ਮੂਵਮੈਂਟ, ਇੱਕ ਜਨਤਾ ਜਿਹੜੀ ਦੱਬੀ ਹੋਈ ਜਨਤਾ ਸੀ, ਜਿਹੜੀ ਇਹਨਾਂ ਦੇ ਜਿਹਨੂੰ ਇਹ ਪਿਛਲਾ ਕੇ ਮਤਲਬ ਲਾ ਲੈਂਦੇ ਹੁੰਦੇ ਸੀ ਵੀ ਹਾਂ ਵੀ ਜੋ ਇਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ ਤਾਂ ਉਹੀ ਲੱਗ ਜੂਗੀ, ਉਸ ਤਰ੍ਹਾਂ ਦਾ ਜਿਹੜੀ ਹੈ ਉਹ ਮਾਹੌਲ ਹੁਣ ਬਦਲਿਆ ਹੋਇਆ।
ਜੀ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵੱਡਾ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਕਿਸਾਨਾਂ ਦੀ ਨੁਹਾਰ ਬਦਲੀ ਗਈ ਹੈ, ਕਿ ਅਜੇ ਤੱਕ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਰਿਹਾ, ਕਾਂਗਰਸ ਦੀ ਸਰਕਾਰ ਰਹੀ ਤੇ ਹੁਣ ਬਦਲਾਅ ਕਹਿ ਕੇ ਆਈ ਆਮ ਆਦਮੀ ਪਾਰਟੀ ਹੈ, ਕੀ ਕੁਝ ਬਦਲਿਆ?
ਪਹਿਲਾਂ ਆਪ ਵਾਲੇ ਦੇਖੇ ਨਹੀਂ ਸੀ, ਹੁਣ ਆਪ ਵਾਲਿਆਂ ਨੇ ਵੀ ਜਦੋਂ ਦੇ ਆਏ ਨੇ ਦੋ ਢਾਈ ਸਾਲ ਹੋ ਗਏ ਇਹਨਾਂ ਨੂੰ, ਜਿਹੜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਨੇ, ਵੱਡੇ ਵਾਅਦੇ ਕਰਕੇ, ਬਹੁਤ ਵੱਡੇ ਵਾਅਦੇ ਕਰਕੇ, ਜਿੰਨੀਆਂ ਇਹਨਾਂ ਨੂੰ ਆਸਾਂ ਸੀ ਲੋਕਾਂ ਨੂੰ, ਆਸਾਂ ਉਹ 'ਤੇ ਪੂਰੇ ਨਹੀਂ ਉਤਰੇ, ਯਾਨੀ ਐ ਇਹਨਾਂ ਤੋਂ ਵੀ ਨਿਰਾਸ਼। ਯਾਨੀ ਮੈਂ ਅੱਜ ਤੱਕ, ਅੱਜ ਆਪਾਂ ਅਠਾਰਾਂ ਤਰੀਕ 'ਚ ਬੈਠੇ ਹਾਂ, ਅਜੇ ਤੱਕ ਪਿੰਡਾਂ ਦੇ ਵਿੱਚ ਕੋਈ ਪ੍ਰਚਾਰ ਕਰਦਾ ਨਹੀਂ ਦੇਖਿਆ, ਸ਼ਹਿਰਾਂ ਦੇ ਵਿੱਚ ਕੋਈ ਪ੍ਰਚਾਰ ਕਰਦਾ ਨਹੀਂ ਦੇਖਿਆ ਕਿ ਵੋਟ ਇਹਨੂੰ ਪਾਓ, ਤੁਹਾਡੀ ਕਾਮਯਾਬੀ, ਇਹਨਾਂ ਦੀ ਕਾਮਯਾਬੀ, ਅੱਗੇ ਸੁਣਦੇ ਹੁੰਦੇ ਸੀ, ਯਾਨੀ ਹੁਣ ਕਿਸੇ ਦੀ ਜ਼ਰੂਰਤ ਨਹੀਂ ਪੈ ਰਹੀ। ਯਾਨੀ ਸਾਡੇ ਤਾਂ ਬਹੁਤ ਸਾਡੇ ਤਾਂ ਬਹੁਤ ਘੱਟ ਪਰਸੈਂਟੇਜ ਨਾਲ ਸਬਸਿਡੀ ਮਿਲਦੀ ਹੈ, ਉਹ ਸਬਸਿਡੀ ਕੱਟ ਕੇ ਵੀ ਅਸਲ ਵਿੱਚ ਕੀ ਕਰਿਆ ਵੀ ਇਹ ਫੂਡ 'ਤੇ, ਗ੍ਰੇਨ ਮਾਰਕੀਟਾਂ 'ਤੇ, ਮੰਡੀਆਂ 'ਤੇ ਅਤੇ ਉਪਜਾਊ ਜ਼ਮੀਨਾਂ 'ਤੇ, ਯਾਨੀ ਆਊਟ ਜਿਹੜੇ ਸੋਰਸਾਂ ਦੇ ਨਾਲ ਸਾਡੇ ਗੁਜ਼ਾਰੇ ਹੋ ਰਹੇ ਨੇ, ਜਿਹੜੇ ਸੋਰਸ ਸਾਨੂੰ ਕੰਮ ਦੇ ਰਹੇ ਨੇ, ਉਹ ਸਾਰੇ ਸੋਰਸਾਂ 'ਤੇ ਇਹ ਕਾਰਪੋਰੇਟ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇੱਕ ਪਾਸੇ ਲੋਕ ਸਭਾ ਚੋਣਾਂ ਦਾ ਜ਼ੋਰ ਹੈ ਤੇ ਦੂਜੇ ਪਾਸੇ ਕਿਸਾਨਾਂ ਦਾ ਵਿਰੋਧ ਹੈ। ਆਖਰ ਵਿਰੋਧ ਦੇ ਕਿਹੜੇ ਕਾਰਨ ਨੇ, ਇਸ ਸਭ ਤੇ ਗੱਲਬਾਤ ਕਰਾਂਗੇ ਤੇ ਖਾਸ ਗੱਲਬਾਤ ਕਰਾਂਗੇ ਡਬਲਯੂ ਟੀ ਓ ਤੇ, ਕਿਉਂਕਿ ਡਬਲਯੂ ਟੀ ਓ ਨੂੰ ਲੈ ਕੇ ਪੂਰੇ ਪੰਜਾਬ ਦੀ ਨਹੀਂ ਪੂਰੇ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਲਗਾਤਾਰ ਜ਼ੋਰਦਾਰ ਸੰਘਰਸ਼ ਜਾਰੀ ਹੈ ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਉੱਤੇ ਦਬਾਅ ਵੀ ਜਾਰੀ ਹੈ। ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਡਬਲਯੂ ਟੀ ਓ ਤੋਂ ਬਾਹਰ ਕਿਸ ਤਰ੍ਹਾਂ ਆਇਆ ਜਾ ਸਕਦਾ ਹੈ ਤੇ ਖਾਸ ਨਜ਼ਰ ਪੰਜਾਬ ਤੇ ਵੀ ਰਹੇਗੀ ਕਿ ਇਸ ਵਾਰ ਚੋਣਾਂ ਦਾ ਦੌਰ ਹੈ ਤੇ ਚੋਣਾਂ ਦੇ ਵਿੱਚ ਇੱਕ ਪਾਸੇ ਸਰਕਾਰ ਦਾ ਜ਼ੋਰ ਤੇ ਦੂਜੇ ਪਾਸੇ ਕਿਸਾਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਸੋ ਜੋਗਿੰਦਰ ਸਿੰਘ ਉਗਰਾਹਾਂ ਜੀ, ਸਭ ਤੋਂ ਪਹਿਲਾਂ Sky News Punjab ਤੇ ਤੁਹਾਡਾ ਸਵਾਗਤ ਹੈ।
ਸ਼ਿਕਾਰ ਸ਼ਿਕਾਰ।
ਉਗਰਾਹਾਂ ਸਾਹਿਬ, ਕਿਵੇਂ ਵੇਖ ਰਹੇ ਹੋ, ਇੱਕ ਪਾਸੇ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਲਗਾਤਾਰ ਜ਼ੋਰ ਹੈ ਕਿਸਾਨਾਂ ਦੇ ਵੱਲੋਂ, ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇੱਕ ਪਾਸੇ ਕਿਸਾਨਾਂ ਦਾ ਵਿਰੋਧ ਹੈ ਤੇ ਦੂਜੇ ਪਾਸੇ ਸਰਕਾਰ ਦਾ ਜ਼ੋਰ ਹੈ।
ਦੇਖੋ, ਕਿਸਾਨਾਂ ਦਾ ਵਿਰੋਧ ਤੁਸੀਂ ਪਹਿਲੀ ਵਾਰ ਦੇਖਣ ਨੂੰ ਮਿਲਿਆ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ।
ਹੂੰ
ਪਹਿਲੀ ਵਾਰ ਕਿਸਾਨ ਨੇ ਜਿਹੜੇ ਆਪਦੇ ਹੱਕੀ ਸੰਘਰਸ਼ ਦੀ ਖਾਤਰ ਹਾਕਮ ਧਿਰਾਂ ਨੂੰ ਸਵਾਲ ਕਰਨ ਲੱਗੇ ਨੇ, ਘੇਰ ਕੇ ਪੁੱਛਣ ਲੱਗੇ ਨੇ।
ਜੀ
ਵੈਸੇ ਤਾਂ ਸੰਯੁਕਤ ਮੋਰਚੇ ਦੀ ਚੌਦਾਂ ਮਾਰਚ ਦੀ ਜਿਹੜੀ ਮਹਾਂ ਪੰਚਾਇਤ ਹੋਈ ਹੈ ਰਾਮਲੀਲਾ ਗਰਾਊਂਡ ਦੇ ਵਿੱਚ, ਉੱਥੇ ਦਾ ਐਲਾਨ ਹੈ ਇਹ ਵੀ ਬੀਜੇਪੀ ਦਾ ਜ਼ੋਰਦਾਰ ਵਿਰੋਧ ਕਰੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਸਾਰੇ ਭਾਰਤ 'ਚ।
ਹੂੰ ਹੂੰ ਜੀ।
ਇਸ ਕਰਕੇ ਉਹ ਕਿਉਂ ਹੈ? ਉਹ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਵਾਅਦਾ ਖਿਲਾਫੀ ਕੀਤੀ ਇਹਨਾਂ ਨੇ, ਸਾਡੇ ਨਾਲ ਮੰਗਾਂ ਜਿਹੜੀਆਂ ਮੰਨੀਆਂ ਸੀਗੀਆਂ, ਲਿਖਤੀ ਦਿੱਤੀਆਂ ਸੀਗੀਆਂ, ਜਿਹੜੀਆਂ ਰਹਿ ਗਈਆਂ ਸੀ ਵੀ ਉਹ ਲਾਗੂ ਕਰਨ ਵਾਸਤੇ, ਉਹ ਉਹ ਤੋਂ ਪਾਸਾ ਕਿਨਾਰਾ ਕਰ ਗਈ।
ਜੀ ਹੂੰ
ਇਸ ਕਰਕੇ ਉਹਦਾ ਇਹ ਵਿਰੋਧ ਤਾਂ ਇਸ ਕਰਕੇ ਆ।
ਜੀ।
ਅਤੇ ਉਹ ਵਿਰੋਧ ਦੇ ਵਿੱਚੋਂ ਤੁਸੀਂ ਦੇਖਿਆ ਵੀ ਜਿੰਨਾ ਵੱਡਾ ਸਾਹਮਣਾ ਕਰਨਾ ਪੈ ਰਿਹਾ ਹੁਣ ਬੀਜੇਪੀ ਨੂੰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹੋਰਾਂ ਸਟੇਟਾਂ 'ਚ ਵੀ, ਇਹ ਉਸ ਇਹ ਅੰਦੋਲਨ ਦਾ ਸਿੱਟਾ ਹੈ। ਇਹ ਮੈਂ ਸਮਝਦਾ ਵੀ ਦੋ ਹਜ਼ਾਰ ਇੱਕੀ ਦਾ ਜਿਹੜਾ ਦਿੱਲੀ ਦਾ ਅੰਦੋਲਨ ਚੱਲਿਆ, ਉਹਦੇ 'ਚ ਜਿਹੜੀ ਅਵੇਅਰਨੈਸ ਆਈ ਹੈ ਲੋਕਾਂ 'ਚ, ਵੈਸੇ ਸਾਡੇ ਵੀ ਇੱਥੇ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੀ ਹੈ ਵੀ ਕਲੱਬ ਹੀ ਜਾ ਕੇ ਸਵਾਲ ਕਰਨ ਲੱਗ ਗਏ ਆਪ ਵਾਲਿਆਂ ਨੂੰ ਵੀ, ਕਿਉਂਕਿ ਪਾਵਰ ਹੈ ਆਪ ਕੋਲ ਪੰਜਾਬ ਦੇ ਵਿੱਚ।
ਹੂੰ ਜੀ, ਜੀ
ਆਪ ਵਾਲਿਆਂ ਨੇ ਜਿੱਥੇ ਕਿਤੇ ਗਰਾਂਟਾਂ ਦਿੱਤੀਆਂ ਨੇ, ਜਿੱਥੇ ਕਿਤੇ ਗੱਲ ਕੀਤੀ ਹੈ, ਕੋਈ ਵਾਅਦਾ ਕੀਤਾ ਮੈਂ ਆਹ ਕਰੂੰਗਾ, ਸਟੇਡੀਅਮ ਬਣਾਊਂਗਾ ਜਾਂ ਕੋਈ ਕਰੂੰਗਾ, ਉੱਥੇ ਕਲੱਬਾਂ ਨੇ ਵੀ ਸਵਾਲ ਕੀਤੇ ਨੇ, ਲੋਕਾਂ ਨੇ ਵੀ ਸਵਾਲ ਕੀਤੇ ਨੇ। ਅਤੇ ਕਿਸਾਨੀ ਦਾ ਵੱਡੀ ਪੱਧਰ 'ਤੇ ਆਪ ਨੂੰ ਵੀ ਅਤੇ ਬੀਜੇਪੀ ਵਾਲਿਆਂ ਨੂੰ ਵੀ, ਆਪ ਨੂੰ ਜਿਵੇਂ ਫਸਲਾਂ ਦੀ ਮਾਰ, ਗੜੇਮਾਰੀ, ਇਹਦਾ ਵਿਰੋਧ ਕਰਨ ਦੀ ਖਾਤਰ ਵੀ ਤੁਸੀਂ ਕਿਉਂ ਨਹੀਂ ਵੰਡੇ, ਯਾਨੀ ਐਂ ਸਵਾਲ ਕਰਨ ਦੀ ਜਿਹੜੀ ਕਿਸਾਨ ਮੂਵਮੈਂਟ, ਇੱਕ ਜਨਤਾ ਜਿਹੜੀ ਦੱਬੀ ਹੋਈ ਜਨਤਾ ਸੀ, ਜਿਹੜੀ ਇਹਨਾਂ ਦੇ ਜਿਹਨੂੰ ਇਹ ਪਿੱਛੇ ਲੱਗ ਕੇ ਮਤਲਬ ਲਾ ਲੈਂਦੇ ਹੁੰਦੇ ਸੀ ਵੀ ਹਾਂ ਵੀ ਜੋ ਇਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ ਇਹ ਤਾਂ ਉਹੀ ਲੱਗ ਜੂਗੀ, ਉਸ ਤਰ੍ਹਾਂ ਦਾ ਜਿਹੜੀ ਹੈ ਉਹ ਮਾਹੌਲ ਹੁਣ ਬਦਲਿਆ ਹੋਇਆ ਮਾਹੌਲ ਹੈ।
ਜੀ।
ਇਸ ਕਰਕੇ ਸਾਰੇ ਹਾਕਮ ਨੂੰ ਸਾਹਮਣਾ ਕਰਨਾ ਪੈ ਰਿਹਾ।
ਖਾਸ ਕਰਕੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਦਾਅਵਾ ਠੋਕਿਆ ਜਾਂਦਾ ਹੈ ਕਿ ਕਿਸਾਨਾਂ ਦੀ ਖਾਸ ਪਾਰਟੀ ਰਹੀ ਹੈ, ਮਾਂ ਪਾਰਟੀ ਰਹੀ ਹੈ, ਖੇਤਰੀ ਪਾਰਟੀ ਰਹੀ ਹੈ, ਤੇ ਉਹਨਾਂ ਦੇ ਵੱਲੋਂ ਇਸ ਗੱਲ ਤੇ ਵੀ ਜ਼ੋਰ ਦਿੱਤਾ ਜਾਂਦਾ ਕਿ ਕੁਰਬਾਨੀਆਂ ਦੇ ਨਾਲ ਭਰੀ ਹੋਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਅੱਜ ਇੱਕ ਸੌ ਤਿੰਨ ਸਾਲ ਪੁਰਾਣੀ ਹੋ ਚੁੱਕੀ ਹੈ। ਦੂਜੇ ਪਾਸੇ ਕਾਂਗਰਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਨੀਤੀਆਂ ਨੇ ਉਹ ਕਾਂਗਰਸ ਦੇ ਵੱਲੋਂ ਲਾਗੂ ਕੀਤੀ ਗਈਆਂ, ਭਾਵੇਂ ਕਿਸਾਨਾਂ ਨੂੰ ਲੈ ਕੇ ਜਾਂ ਭਾਵੇਂ ਐਮਸ ਨੂੰ ਲੈ ਕੇ, ਹਰ ਪਾਸੇ ਨੂੰ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵੱਡਾ ਦਾਅਵਾ ਠੋਕਿਆ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਕਿਸਾਨਾਂ ਦੀ ਨੁਹਾਰ ਬਦਲੀ ਗਈ ਹੈ। ਕਿ ਅਜੇ ਤੱਕ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਰਿਹਾ, ਕਾਂਗਰਸ ਦੀ ਸਰਕਾਰ ਰਹੀ ਤੇ ਹੁਣ ਬਦਲਾਅ ਕਹਿ ਕੇ ਆਈ ਆਮ ਆਦਮੀ ਪਾਰਟੀ ਹੈ, ਕੀ ਕੁਝ ਬਦਲਿਆ?
ਦੇਖੋ, ਦਾਅਵੇ ਤਾਂ ਸਾਰੇ ਕਰਦੇ ਆ, ਦਾਅਵਾ ਕੋਈ ਕਿੰਨੇ ਮਰਜ਼ੀ ਕਰੀ ਜਾਵੇ, ਲੋਕਾਂ ਦੇ ਵਿੱਚ ਇਸ ਵੇਲੇ ਕਿਸੇ ਦਾ ਕਿਸੇ ਦੀ ਮਤਲਬ ਸੇ ਨਹੀਂ ਹੈ, ਲੋਕ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ।
ਜੀ
ਪਹਿਲਾਂ ਆਪ ਵਾਲੇ ਦੇਖੇ ਨਹੀਂ ਸੀ, ਹੁਣ ਆਪ ਵਾਲਿਆਂ ਨੇ ਵੀ ਜਦੋਂ ਦੇ ਆਏ ਨੇ ਦੋ ਢਾਈ ਸਾਲ ਹੋ ਗਏ ਇਹਨਾਂ ਨੂੰ, ਜਿਹੜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਨੇ, ਵੱਡੇ ਵਾਅਦੇ ਕਰਕੇ, ਬਹੁਤ ਵੱਡੇ ਵਾਅਦੇ ਕਰਕੇ, ਜਿੰਨੀਆਂ ਇਹਨਾਂ ਨੂੰ ਆਸਾਂ ਸੀ ਲੋਕਾਂ ਨੂੰ ਆਸਾਂ ਉਹ 'ਤੇ ਪੂਰੇ ਨਹੀਂ ਉਤਰੇ, ਯਾਨੀ ਐ ਇਹਨਾਂ ਤੋਂ ਵੀ ਨਿਰਾਸ਼ ਨੇ। ਜਿਹੜੇ ਅਕਾਲੀ ਅਤੇ ਕਾਂਗਰਸੀ ਨੇ ਉਹ ਤਾਂ ਦੇਖੇ ਪਰਤਾਏ ਹੋਏ ਨੇ, ਪਹਿਲਾਂ ਤੋਂ ਹੀ ਦੇਖੇ ਪਰਤਾਏ ਹੋਏ ਨੇ, ਅਤੇ ਨੱਕੋਂ ਬੋਲੋਂ ਪਹਿਲੇ ਰਹੇ ਹੋਏ ਨੇ। ਹੁਣ ਇਹ ਹੈ ਵੀ ਪਰਸਨਲ ਰਸੂਖ ਨਾਲ ਵਿਕਾਸ ਕਰਕੇ ਐਂ ਕਰਾਂਗੇ ਉਹ ਕਰਾਂਗੇ, ਲੋਕਾਂ ਦੇ ਕੋਲੇ ਜਾਣ ਨੂੰ ਕਿਸੇ ਪਾਸੇ ਥਾਂ ਨਹੀਂ, ਵੋਟਾਂ ਨੇ ਉਹਨਾਂ ਨੇ ਸੁੱਟਣੀਆਂ ਨੇ। ਤੁਸੀਂ ਦੇਖੋ ਇੱਦੋਂ ਪਹਿਲਾਂ ਆਲ ਇੰਡੀਆ ਦੇ ਵਿੱਚ ਪੂਰੀ ਪੂਰੇ ਹਿੰਦੁਸਤਾਨ ਦੇ ਵਿੱਚ VOTING ਹੋ ਚੁੱਕੀ ਹੈ, ਤਕਰੀਬਨ ਕਾਫੀ ਵੱਡੇ ਹਿੱਸੇ 'ਚ VOTING ਹੋ ਗਈ ਹੈ, ਬਾਹਠ ਤਰੇਹਠ ਪਰਸੈਂਟ ਤੋਂ VOTING ਵੱਧ ਪਈ ਹੀ ਨਹੀਂ ਕਿਤੇ। ਜਿੰਨੀ ਨਾਗਾਲੈਂਡ ਦੇ ਵਿੱਚ ਤਾਂ ਦਸ ਜ਼ਿਲ੍ਹਿਆਂ ਦੇ ਵਿੱਚ ਕੋਈ ਵੋਟ ਪਾਉਣ ਹੀ ਨਹੀਂ ਗਿਆ, ਯਾਨੀ ਜੰਮੂ ਕਸ਼ਮੀਰ ਦੇ ਵਿੱਚ ਉਨਤਾਲੀ ਪਰਸੈਂਟ, ਉਨਤਾਲੀ ਪੁਆਇੰਟ ਕੁਛ ਪਲੱਸ ਵੋਟ ਪਈ ਹੈ, ਇਹਨਾਂ VOTING ਹੀ ਨਹੀਂ ਪਈ। ਯਾਨੀ ਲੋਕਾਂ ਦੇ ਵਿੱਚ ਸਿਆਸੀ ਪਾਰਟੀਆਂ ਤੋਂ ਕੋਈ ਆਸ ਨਹੀਂ ਬੱਝੀ ਰਹੀ, ਉਹਨਾਂ ਤੋਂ ਨਿਰਾਸ਼ਾ ਹੈ, ਕਿਉਂਕਿ ਉਹਨਾਂ ਨੂੰ ਕੁਛ ਪੱਲੇ ਨਹੀਂ ਉਹਨਾਂ ਨੇ ਪਾਇਆ। ਇਸ ਕਰਕੇ ਕੋਈ ਸ਼ਰ ਪੋਲੀਟੀਕਲ ਪਾਰਟੀ ਹਰਮਨ ਪਿਆਰੀ ਹੋਵੇ ਕੋਈ ਲੋਕਾਂ ਦੀ, ਉਹਦੇ ਕੰਨੀ ਲੋਕ ਖਿੱਚੇ ਜਾਂਦੇ ਹੋਣ। ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਿਤੇ ਕਾਫਲੇ, ਯਾਨੀ ਮੈਂ ਅੱਜ ਤੱਕ, ਅੱਜ ਆਪਾਂ ਅਠਾਰਾਂ ਤਰੀਕ 'ਚ ਬੈਠੇ ਹਾਂ, ਅਜੇ ਤੱਕ ਪਿੰਡਾਂ ਦੇ ਵਿੱਚ ਕੋਈ ਪ੍ਰਚਾਰ ਕਰਦਾ ਨਹੀਂ ਦੇਖਿਆ, ਸ਼ਹਿਰਾਂ ਦੇ ਵਿੱਚ ਕੋਈ ਪ੍ਰਚਾਰ ਕਰਦਾ ਨਹੀਂ ਦੇਖਿਆ ਕਿ ਵੋਟ ਇਹਨੂੰ ਪਾਓ, ਤੁਹਾਡੀ ਕਾਮਯਾਬੀ, ਇਹਨਾਂ ਦੀ ਕਾਮਯਾਬੀ। ਅੱਗੇ ਸੁਣਦੇ ਹੁੰਦੇ ਸੀ, ਜਾਣੀ ਹੁਣ ਕਿਸੇ ਦੀ ਜ਼ਰੂਰਤ ਨਹੀਂ ਪੈ ਰਹੀ ਅਤੇ ਪਿੰਡਾਂ ਵਿੱਚ ਆਉਣ ਦੀ ਜ਼ਰੂਰਤ ਨਹੀਂ ਪੈ ਰਹੀ।
ਜੀ।
ਪੰਜਾਬ ਦੇ ਪਿੰਡਾਂ 'ਚ ਤਾਂ ਹੁਣ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੂੰ ਖੁੱਲ੍ਹ ਕੇ, ਜਿਵੇਂ ਅੱਗੇ ਲੱਡੂਆਂ ਨਾਲ ਤੋਲਤਾ, ਫਲਾਣੇ ਨਾਲ ਤੋਲਤਾ, ਧਮਕਾਣਾ ਨਾਲ ਤੋਲਤਾ, ਉਹ ਹੈ ਨਹੀਂ। ਇੱਦੋਂ ਗਾਂਹ ਹੋ ਜੇ ਕਹਿ ਨਹੀਂ ਸਕਦੇ। ਅੱਜ ਤੱਕ ਜਾਣੀ ਇਹ ਹੈ ਵੀ ਪਿੰਡਾਂ ਦੇ ਵਿੱਚ ਉਹਨਾਂ ਨੂੰ ਆਉਣ ਦਾ ਵਿਰੋਧ ਕਰਨ ਦਾ ਸਾਹਮਣਾ ਕਰਨਾ ਪੈ ਰਿਹਾ।
ਗੱਲ ਕੀਤੀ ਜਾਵੇ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ, ਉਗਰਾਹਾਂ ਜਥੇਬੰਦੀ ਦਾ ਇੱਕ ਮੁੱਢ ਰਿਹਾ ਕਿ ਸਵਾਲ ਕਰੋ, ਲੀਡਰਾਂ ਨੂੰ ਸਵਾਲ ਕਰੋ, ਪੁੱਛੋ ਤੁਸੀਂ ਕੀਤਾ ਕੀ ਆ। ਅੱਜ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਥਾਂ ਦੇ ਉੱਤੇ ਲੀਡਰਾਂ ਨੂੰ ਸਵਾਲ ਹੋ ਰਹੇ ਨੇ। ਲੱਗਦਾ ਹੈ ਕਿ ਉਗਰਾਹਾਂ ਜਥੇਬੰਦੀ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਰਿਹਾ?
ਹਾਂ, ਅਸੀਂ ਤਾਂ ਮੇਰੇ ਖਿਆਲ 'ਚ ਸੌ ਪਰਸੈਂਟ ਕਾਮਯਾਬ ਹੋਏ ਹਾਂ ਅਸੀਂ ਆਪਣੀਆਂ ਗੱਲਾਂ 'ਚ। ਅਸੀਂ ਕੱਲ੍ਹ ਸਾਡੀ ਸਾਡੀ ਔਰਤਾਂ ਦੀ ਮੀਟਿੰਗ ਸੀ ਬਰਨਾਲੇ, ਇਸ ਕਰਕੇ ਅਸੀਂ ਛੱਬੀ ਤਰੀਕ ਨੂੰ ਵੱਡਾ ਬਰਨਾਲੇ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ। ਤਬਕੇ ਨੇ ਜਥੇਬੰਦੀਆਂ ਚੋਣਾਂ ਦੇ ਸੰਬੰਧ 'ਚ ਵੱਡਾ ਇਕੱਠ ਕਰਨ ਜਾ ਰਹੇ ਹਾਂ ਅਸੀਂ। ਇਸ ਕਰਕੇ ਸਤਾਰਾਂ ਤਰੀਕ ਤੋਂ ਲੈ ਕੇ ਛੱਬੀ ਤੱਕ ਆਹ ਜਿਹੜਾ ਕੁਛ ਪੀਰੀਅਡ ਹੈ, ਇਹ ਪੀਰੀਅਡ ਅਸੀਂ ਉਹ ਛੱਬੀ ਦੀ ਤਿਆਰੀ ਵਾਸਤੇ ਲਾਇਆ। ਇਸ ਕਰਕੇ ਸਾਡਾ ਹੁਣ ਵਿਰੋਧ ਇਹਨਾਂ ਦਿਨਾਂ ਦੇ ਵਿੱਚ ਉਨਾ ਵਿਰੋਧ ਨਹੀਂ ਹੋਊਗਾ, ਪਰ ਫਿਰ ਵੀ ਹੋਊਗਾ ਜਿੰਨਾ ਕੁ ਪਿੰਡਾਂ ਪੁੰਡਾਂ ਜਾ ਕੇ ਕਰਨਗੇ। ਉਸ ਰੂਪ ਦੇ ਵਿੱਚ ਅਸੀਂ ਜਿਵੇਂ ਮਿਸ਼ਨ ਲੈ ਕੇ ਚੱਲੇ ਸੀ, ਅਸੀਂ ਉਹ ਮਿਸ਼ਨ ਲਗਭਗ ਅਸੀਂ ਪੂਰਾ ਕਰ ਚੁੱਕੇ ਹਾਂ। ਅਤੇ ਆਹ ਜਿਹੜੇ ਦਿਨ ਨੇ ਹੁਣ, ਮਤਲਬ ਅਠਾਰਾਂ ਤੋਂ ਲੈ ਕੇ ਵਿੱਚ ਵਿਚਾਲੇ ਮਤਲਬ ਪੱਚੀ ਤੱਕ ਸੱਤ ਦਿਨ ਨੇ, ਇੱਕ ਹਫ਼ਤਾ, ਇਹ ਸਾਡਾ ਉਹ ਛੱਬੀ ਦੀ ਤਿਆਰੀ ਵਾਸਤੇ ਲੱਗੂ।
ਗੱਲ ਡਬਲਯੂ ਟੀ ਓ ਦੀ ਕਰੀ ਜਾਵੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਕੀਤੀ ਜਾਵੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚ ਇੱਕ ਸੌ ਚੌਂਹਠ ਦੇਸ਼ ਨੇ, ਜਿਸ ਦੇ ਵਿੱਚ ਪਹਿਲਾਂ ਛੇ ਦੇਸ਼ ਸਨ ਜਿਹਦੇ ਵਿੱਚ ਭਾਰਤ ਦਾ ਨਾਂ ਵੀ ਸਨ ਜੋ ਸਬਸਿਡੀ ਪ੍ਰੋਵਾਈਡ ਕਰਾ ਸਕਦੇ ਸਨ, ਤੇ ਹੁਣ ਭਾਰਤ ਦਾ ਨਾਂ ਵੀ ਕੱਟ ਦਿੱਤਾ ਗਿਆ, ਪੰਜ ਦੇਸ਼ ਹੀ ਰਹਿ ਗਏ ਨੇ, ਅਮਰੀਕਾ, ਕੈਨੇਡਾ, ਨਾਟੋ, ਤੇ ਜਿਨ੍ਹਾਂ ਦੇ ਵਿੱਚ ਸਬਸਿਡੀ ਪ੍ਰੋਵਾਈਡ ਕਰਾ ਜਾ ਸਕਦੀ ਹੈ। ਤੇ ਹੁਣ ਕਿਵੇਂ ਵੇਖਦੇ ਹੋ, ਡਬਲਯੂ ਟੀ ਓ ਖਾਸ ਕਰਕੇ ਕਿਸਾਨਾਂ ਦੇ ਲਈ ਮਾਰੂ ਘਾਤਕ ਸਾਬਤ ਹੋਵੇਗੀ ਜਾਂ ਕਿਤੇ ਨਾ ਕਿਤੇ ਬਦਲ ਹੋਵੇਗਾ?
ਦੇਖੋ, ਵਿਸ਼ਵ ਵਪਾਰ ਸੰਸਥਾ ਜਿਹੜੀ ਨਾ ਇੱਕ ਸੰਸਥਾ ਹੈ, ਇਹ ਪੂੰਜੀਵਾਦੀਆਂ ਦੀ ਸਾਮਰਾਜੀ ਮੁਲਕਾਂ ਦੀਆਂ ਸੰਸਥਾ ਨੇ।
ਜੀ,
ਵਿਸ਼ਵ ਵਪਾਰ ਸੰਸਥਾ 'ਤੇ ਅਤੇ ਸੰਸਾਰ ਬੈਂਕ 'ਤੇ ਅਤੇ ਕੌਮਾਂਤਰੀ ਮੁਦਰਾ ਕੋਸ਼ 'ਤੇ ਇਹਨਾਂ ਦਾ ਕਬਜ਼ਾ ਹੈ।
ਜੀ
ਇਹ ਤਿੰਨ ਸੰਸਥਾਵਾਂ ਨੂੰ ਮਤਲਬ ਪੂੰਜੀਪਤੀ ਚਲਾਉਂਦੇ ਆ, ਸਾਮਰਾਜੀ ਮੁਲਕ ਚਲਾਉਂਦੇ ਆ, ਫਿਰ ਆਪਦੀਆਂ ਲੋੜਾਂ ਮੁਤਾਬਕ ਚਲਾਉਂਦੇ ਆ ਉਹ।
ਜੀ,
ਜਿਵੇਂ ਹੁਣ ਭਾਰਤ ਦਾ ਨਾਂ ਸਬਸਿਡੀ ਵਾਲੇ ਮੁਲਕਾਂ 'ਚੋਂ ਕੱਟਤਾ, ਪੰਜ ਛੇ ਸੀਗੇ, ਪੰਜ ਰਹਿ ਗਏ।
ਜੀ,
ਯਾਨੀ ਇਹ ਆਪਦੇ ਜਿਹੜੇ ਮੁਲਕਾਂ ਨੂੰ ਅੱਸੀ ਪਰਸੈਂਟ ਸਬਸਿਡੀ ਦਿੰਦੇ ਨੇ ਕਿਸੇ ਹੋਰ ਰੂਪ 'ਚ। ਯਾਨੀ ਸਾਡੇ ਤਾਂ ਬਹੁਤ ਸਾਡੇ ਤਾਂ ਬਹੁਤ ਘੱਟ ਪਰਸੈਂਟੇਜ ਨਾਲ ਸਬਸਿਡੀ ਮਿਲਦੀ ਹੈ। ਉਹ ਸਬਸਿਡੀ ਕੱਟ ਕੇ ਵੀ ਅਸਲ ਵਿੱਚ ਕੀ ਕਰਿਆ ਵੀ ਇਹ ਫੂਡ 'ਤੇ, ਗ੍ਰੇਨ ਮਾਰਕੀਟਾਂ 'ਤੇ, ਮੰਡੀਆਂ 'ਤੇ ਅਤੇ ਉਪਜਾਊ ਜ਼ਮੀਨਾਂ 'ਤੇ, ਯਾਨੀ ਆਊ ਜਿਹੜੇ ਸੋਰਸਾਂ ਦੇ ਨਾਲ ਸਾਡੇ ਗੁਜ਼ਾਰੇ ਹੋ ਰਹੇ ਨੇ, ਜਿਹੜੇ ਸੋਰਸ ਸਾਨੂੰ ਕੰਮ ਦੇ ਰਹੇ ਨੇ, ਉਹ ਸਾਰੇ ਸੋਰਸਾਂ 'ਤੇ ਇਹ ਕਾਰਪੋਰੇਟ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ। ਪੂੰਜੀਪਤੀ ਮੁਲਕ ਨੇ ਜਿਹੜੇ, ਉਹਨਾਂ ਦੀਆਂ ਕੰਪਨੀਆਂ, ਉਹਨਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਪਾਲਿਸੀਆਂ ਆ ਰਹੀਆਂ ਨੇ, ਜਾਣੀ ਪਬਲਿਕ ਸੈਕਟਰ ਸਾਰੇ ਬੰਦ ਕਰਕੇ ਉਹਨਾਂ ਨੂੰ ਦਿੱਤੇ, ਸਕੂਲਾਂ 'ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਸਿਹਤ ਸੇਵਾਵਾਂ 'ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਏਅਰਪੋਰਟਾਂ 'ਤੇ, ਬਿਜਲੀ ਬੋਰਡਾਂ 'ਤੇ, ਰੇਲਾਂ 'ਤੇ, ਹਵਾਈ ਜਹਾਜ਼ ਬੰਦਰਗਾਹਾਂ 'ਤੇ, ਕੋਲੇ ਦੇ ਖਾਣਾਂ 'ਤੇ, ਯਾਨੀ ਕੁੱਲ ਪਬਲਿਕ ਸੈਕਟਰ ਨੂੰ ਉਹ ਆਪਦੇ ਕਬਜ਼ੇ 'ਚ ਲੈਣਾ ਚਾਹੁੰਦੇ ਨੇ।
ਜੀ
ਇਸੇ ਤਰ੍ਹਾਂ ਹੁਣ ਉਹ ਚਾਹੁੰਦੇ ਨੇ ਵੀ ਜਿਹੜੀ ਫੂਡ ਹੈ, ਅੰਨ ਸੁਰੱਖਿਆ ਦਾ ਜਿਹੜਾ ਮਸਲਾ ਵਾ, ਇਹਨੂੰ ਵੀ ਕਾਰਪੋਰੇਟ ਆਪਦੇ ਹੱਥਾਂ 'ਚ ਲੈਣਾ ਚਾਹੁੰਦਾ। ਉਹਦੇ ਇਹੋ ਜਿਹੀਆਂ ਪਾਲਿਸੀਆਂ ਆ ਰਹੀਆਂ, ਤਿੰਨ ਕਾਨੂੰਨ ਯਾਨੀ ਉਹਨਾਂ ਨਾਲ ਹੀ ਜੁੜੇ ਹੋਏ ਸੀ।
ਜੀ।
ਗ੍ਰਾਨ ਸਰ ਅਨਾਜ ਮੰਡੀਆਂ ਖਤਮ ਕਰਨਾ, ਸ਼ੀਲੋ ਗੋਦਾਮ ਉਹਦੇ ਪੈਰਲਲ ਮੰਡੀਆਂ ਦਾ ਰੂਪ ਦੇਣਾ ਉਹਨਾਂ ਨੂੰ, ਉਹਦੇ ਉਹ ਕਾਰਪੋਰੇਟਾਂ ਦਾ ਕਬਜ਼ਾ ਕਰਾ ਕੇ ਫੂਡ ਦੇ ਉੱਤੇ ਕਬਜ਼ਾ ਕਰਨਾ, ਫੂਡ 'ਤੇ ਕਬਜ਼ਾ ਕਰਕੇ ਗ੍ਰਾਮੀਣ ਮਾਰਕੀਟਾਂ ਦੇ ਵਿੱਚ ਇਹਨਾਂ ਨੂੰ ਜਿਹੜੇ ਐਮ ਐਸ ਪੀ ਤੋਂ ਘੱਟ ਰੇਟ ਦੇ ਕੇ, ਮਰਜ਼ੀ ਦੇ ਰੇਟ ਦੇ ਕੇ, ਲਾਗਤ ਖਰਚੇ ਵਧਾ ਕੇ, ਯਾਨੀ ਕਿਸਾਨਾਂ ਨੂੰ ਇੱਕ ਸੰਕਟ ਦੇ ਵਿੱਚ ਖੜ੍ਹਾ ਕੇ ਉਹਨਾਂ ਦੀਆਂ ਜ਼ਮੀਨਾਂ 'ਤੇ ਕਬਜ਼ਾ ਕਰਨਾ, ਉਪਜਾਊ ਸੋਰਸਾਂ 'ਤੇ ਕਬਜ਼ਾ ਕਰਨਾ, ਉਹ ਸਾਰਾ ਕੁਛ ਇਹ ਵਿਸ਼ਵ ਉਧਰ ਉਤਲੀਆਂ ਪਾਲਿਸੀਆਂ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀ, ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ ਸਬਸਿਡੀ ਵਾਲੀ ਗੱਲ, ਇਹ ਉੱਥੋਂ ਨਿਕਲੀਆਂ ਹੋਈਆਂ ਸਾਰੀਆਂ ਗੱਲਾਂ ਨੇ।
ਜੀ ਜੀ
ਤੁਸੀਂ ਦੇਖੋਗੇ ਪਹਿਲਾਂ ਆਪਾਂ ਜਦੋਂ ਅਸੀਂ, ਤੁਸੀਂ ਤਾਂ ਮੇਰੇ ਨਾਲੋਂ ਕਾਫੀ ਛੋਟੇ ਹੋ, ਅਸੀਂ ਅੱਜ ਤੋਂ ਮੇਰੇ ਖਿਆਲ ਕੋਈ ਪੰਜਾਹ ਕੁ ਸਾਲ ਪਹਿਲਾਂ ਦੀਆਂ ਗੱਲਾਂ ਨੇ, ਅਸੀਂ ਸੜਕਾਂ ਦੀ ਮੰਗ ਕਰਦੇ ਹੁੰਦੇ ਵੀ ਸਾਡੀ ਸੜਕਾਂ ਕੱਢੋ। ਹੁਣ ਅਸੀਂ ਲੋਕ ਹੀ ਸੜਕਾਂ ਦਾ ਵਿਰੋਧ ਕਰ ਰਹੇ ਹਾਂ, ਭਲਾ ਕਿਉਂ? ਪਹਿਲਾਂ ਅਸੀਂ ਸੜਕਾਂ ਨੂੰ ਜ਼ਮੀਨ ਦਿੰਦੇ, ਆਪ ਮਿੱਟੀ ਪਾਉਂਦੇ, ਆਪ ਜਾ ਕੇ ਮੰਗ ਪੱਤਰ ਮੰਤਰੀਆਂ ਕੋਲੇ ਜਾ ਕੇ ਦਿੰਦੇ, ਸਾਡੇ ਸੜਕ ਕੱਢੋ ਜੀ, ਸਾਡੇ ਪਿੰਡ ਨੂੰ ਸੜਕ ਹੈ ਨਹੀਂ।
ਜੀ
ਅਤੇ ਹੁਣ ਅਸੀਂ ਸੜਕਾਂ ਉਦੋਂ ਚੌੜੀਆਂ ਨਿਕਲ ਰਹੀਆਂ ਨੇ, ਪਰ ਇਹ ਸੜਕਾਂ ਜਿਹੜੀਆਂ ਅਸੀਂ ਮੰਗ ਕਰਦੇ ਸੀ ਉਹ ਸਾਡੀਆਂ ਸੀ, ਸਾਡੀਆਂ ਲੋੜਾਂ ਵਾਸਤੇ ਸੀ। ਇਹ ਇਹ ਕਾਰਪੋਰੇਟ ਦੀਆਂ ਲੋੜਾਂ ਵਾਸਤੇ ਸੜਕਾਂ ਕੱਢੀਆਂ ਜਾਂਦੀਆਂ। ਭਾਰਤਮਾਲਾ ਪ੍ਰੋਜੈਕਟ ਤਹਿਤ ਸੜਕਾਂ ਕੱਢੀਆਂ ਜਾ ਰਹੀਆਂ, ਤਿੰਨ ਤਿੰਨ ਸੌ ਫੁੱਟ ਚੌੜੀਆਂ, ਸੋਲਾਂ ਸੋਲਾਂ ਫੁੱਟ ਉੱਚੀਆਂ ਅਤੇ ਕਿੱਲਾ ਵੱਢ ਉਹ ਜਾ ਰਹੀਆਂ ਨੇ। ਇਹ ਪੰਜਾਹ ਪੰਜਾਹ ਟੈਰੇ ਮਾਲ ਢੋਣ ਵਾਸਤੇ, ਜਿਵੇਂ ਅੰਗਰੇਜ਼ਾਂ ਨੇ ਪਹਿਲਾਂ ਰੇਲਾਂ ਬਣਾਈਆਂ ਸੀ, ਅੰਗਰੇਜ਼ਾਂ ਨੇ ਆਪਦੇ ਰਾਜ 'ਚ ਰੇਲਾਂ ਬਣਾਈਆਂ ਅਤੇ ਉਹਨੂੰ ਵਿਕਾਸ ਦਾ ਨਾਂ ਦਿੱਤਾ।
ਜੀ
ਹੁਣ ਇਹ ਵੱਡੀਆਂ ਚੌੜੀਆਂ ਸੜਕਾਂ ਨੂੰ ਵਿਕਾਸ ਦਾ ਨਾਂ ਦੇ ਰਹੇ ਨੇ। ਵਿਕਾਸ ਸਾਡਾ ਨਹੀਂ, ਵਿਕਾਸ ਕਾਰਪੋਰੇਟਾਂ ਦਾ। ਵਿਕਾਸ ਦੇ ਨਾਂ 'ਤੇ ਜਦੋਂ ਵੀ ਇਹਨਾਂ ਨੇ ਕੋਈ ਨਾਅਰਾ ਦਿੱਤਾ ਵੀ ਆਹ ਵਿਕਾਸ ਹੈ, ਵਿਕਾਸ ਦੇ ਨਾਂ 'ਤੇ ਇਹਨਾਂ ਨੇ ਇੱਕ ਜਿਹੜਾ ਹਰਾ ਇਨਕਲਾਬ ਲਿਆਂਦਾ, ਇਹ ਵਿਕਾਸ ਦੇ ਨਾਂ 'ਤੇ ਲਿਆਂਦਾ ਸੀ ਵੀ ਹਾਂਜੀ ਅੰਨ ਉਤਪਾਦਨ ਵੱਧ ਜੂਗਾ, ਉਪਜਾਊ ਜ਼ਮੀਨਾਂ ਵੱਧ ਜਾਣਗੀਆਂ, ਖੇਤੀ ਕਰਨੀ ਸੌਖੀ ਹੋ ਜੂਗੀ।
ਜੀ
ਉਹ ਤਕਨੀਕ ਅਤੇ ਉਹ ਮਾਡਲ ਇਹੋ ਜਿਹਾ ਲਿਆਂਦਾ, ਉਹ ਸਾਡੇ ਕੋਲ ਜੋ ਕੁਛ ਹੈਗਾ ਸੀ ਉਹ ਵੀ ਚੱਟ ਕੇ ਲੈ ਗਿਆ। ਯਾਨੀ ਵਿਕਾਸ ਦੇ ਨਾਂ 'ਤੇ ਸਾਡੇ ਨਾਲ ਠੱਗੀ ਲੱਗਦੀ ਹੈ। ਇਸੇ ਕਰਕੇ ਜਿਹੜੀਆਂ ਚੋਣਾਂ ਨੇ, ਇਹ ਚੋਣਾਂ 'ਤੇ ਲੜਨ ਵਾਲੇ ਜਿਹੜੇ ਲੋਕ ਨੇ, ਇਹ ਉਹਨਾਂ ਦੀ ਹੀ ਰਾਖੀ ਕਰਦੇ ਨੇ। ਸਾਡੇ ਕੋਲ ਤਾਂ ਸਿਰਫ ਇਹ ਪਰਚੀਆਂ ਲੈਣ ਦੀ ਖਾਤਰ, ਪਾਵਰ ਲੈਣ ਦੀ ਖਾਤਰ ਆਉਂਦੇ ਨੇ। ਪਾਵਰ ਲੈ ਕੇ ਆਪਦੀ ਪਾਵਰ ਨੂੰ ਉਹਨਾਂ ਦੀ ਖਾਤਰ ਵਰਤਦੇ ਨੇ। ਇਸੇ ਕਰਕੇ ਇਹਨਾਂ ਤੋਂ ਲੋਕਾਂ ਦਾ ਭਰੋਸਾ ਅਤੇ ਵਿਸ਼ਵਾਸ ਉੱਠਿਆ ਵਾ।
ਗੱਲ ਕੀਤੀ ਜਾਵੇ ਡਬਲਯੂ ਟੀ ਓ ਨੂੰ ਲੈ ਕੇ, ਤੁਸੀਂ ਵੀ ਵਿਸਤਾਰਪੂਰਵਕ ਦੱਸਿਆ, ਤੇ ਸਵਾਲ ਵੱਡਾ ਇਹ ਖੜਾ ਹੁੰਦਾ ਕਿ ਜੇ ਤਾਂ ਡਬਲਯੂ ਟੀ ਓ ਤੋਂ ਬਾਹਰ ਭਾਰਤ ਹੋ ਜਾਂਦਾ ਹੈ ਤਾਂ ਉਹ ਵੀ ਕਿਤੇ ਨਾ ਕਿਤੇ ਇੰਨਾ ਸੌਖਾ ਨਹੀਂ, ਤੇ ਉਹਦੇ ਵਿੱਚ ਰਹਿਣਾ ਵੀ ਜਿੱਦਾਂ ਤੁਸੀਂ ਕਿਹਾ ਕਿ ਮੁਸ਼ਕਲ ਹੈ, ਤੇ ਫਿਰ ਹੱਲ ਕੀ ਹੈ? ਆਖਰ ਕਿਸ ਤਰੀਕੇ ਦੇ ਨਾਲ ਇੱਕ ਮਾਪਤੋਲ ਹੋਏਗਾ, ਇੱਕ ਤਕੜੀ ਨੂੰ ਦੋਨਾਂ ਲੈਵਲ 'ਚ ਕਿਵੇਂ ਲੈ ਕੇ ਆਇਆ ਜਾ ਸਕਦਾ, ਉਹਦੇ ਵਿੱਚ ਵੀ ਰਿਹਾ ਜਾ ਸਕੇ ਤੇ ਉਹ ਤੋਂ ਬਾਹਰ ਵੀ ਨਾ ਹੋਇਆ ਜਾ ਸਕੇ, ਤੇ ਕਿਸਾਨਾਂ ਦਾ ਵੀ ਭਲਾ ਹੋ ਸਕੇ ਤੇ ਸਰਕਾਰ ਦਾ ਵੀ?
ਦੇਖੋ, ਇੱਕਦਮ ਕਦੇ ਕੋਈ ਚੀਜ਼ ਨਹੀਂ ਹੁੰਦੀ ਹੁੰਦੀ ਕਦੇ ਵੀ। ਜੇ ਅਸੀਂ ਕਹਿ ਦਈਏ ਅੱਜ ਇਹ ਭਾਰਤ ਵਿਸ਼ਵ ਵਪਾਰ ਸੰਸਥਾ ਚੋਂ ਬਾਹਰ ਆ ਜੇ, ਇਹ ਨਹੀਂ ਹੁੰਦਾ ਹੁੰਦਾ। ਇਹ ਭਾਰਤ ਇਕੱਲਾ ਨਹੀਂ, ਤੀਜੀ ਦੁਨੀਆ ਦੇ ਦੇਸ਼ ਜਿਹੜੇ ਵਿਕਸਿਤ ਮੁਲਕ ਨੇ, ਉਹ ਬਹੁਤ ਮੁਲਕ ਨੇ ਜਿਨ੍ਹਾਂ ਦੀਆਂ ਇਹ ਦਿੱਕਤਾਂ ਨੇ, ਜਿਹੜੇ ਇਹ ਤਪਾਏ ਹੋਏ ਨੇ ਵਿਸ਼ਵ ਦੀਆਂ ਨੀਤੀਆਂ ਨੇ। ਇਹ ਸਰਪਾਏ ਵਿਸ਼ਵ ਦੀਆਂ ਨੀਤੀਆਂ ਕੁਛ ਲੋਕਾਂ ਦੀ, ਕੁਛ ਮੁਲਕਾਂ ਦੀ ਦੇ ਵਾਸਤੇ ਫਿੱਟ ਬੈਠ ਰਹੀਆਂ ਨੇ।
ਜੀ
ਜਿਹੜੀ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੇ, ਉਹ ਕੁਛ ਗਿਣਤੀ ਦੇ ਮੁਲਕ ਨੇ ਜਿਹਨਾਂ ਦੇ ਪੱਖ 'ਚ ਭੁਗਤਦੀਆਂ ਨੇ। ਜਿਹੜੇ ਵੱਡੇ ਗਿਣਤੀ 'ਚ ਮੁਲਕ ਨੇ, ਜਿਹੜੇ ਵਿਕਾਸਸ਼ੀਲ ਮੁਕਤ ਮੁਲਕ ਨੇ, ਉਹਨਾਂ ਦੇ ਵਿਰੋਧ 'ਚ ਭੁਗਤਦੀਆਂ ਨੇ। ਇਹ ਨਾਅਰਾ ਤਾਂ ਉੱਥੇ ਵੀ ਹੈ ਵੱਡੀ ਗਿਣਤੀ 'ਚ ਕਿਰਤੀ ਲੋਕਾਂ ਦਾ, ਮਜ਼ਦੂਰਾਂ ਦਾ, ਹੱਥਾਂ ਨਾਲ ਕੰਮ ਕਰਨ ਵਾਲੇ ਛੋਟੀ ਸਨਅਤ ਦਾ, ਛੋਟੇ ਪਰਚੂਨ ਖੇਤਰ ਦਾ, ਛੋਟੀਆਂ ਕਾਰਖਾਨਿਆਂ ਦਾ, ਛੋਟੇ ਕਾਰੋਬਾਰਾਂ ਦਾ ਇਹ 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 ਵਾਸਤੇ ਇਹ ਨੀਤੀਆਂ ਖਤਰਨਾਕ ਨੇ। ਇਸੇ ਕਰਕੇ ਨਾਅਰਾ ਇਹ ਵੱਜ ਰਿਹਾ ਵੀ ਤੁਸੀਂ ਇਹ ਨੀਤੀਆਂ ਦਾ ਖਹਿੜਾ ਛੱਡੋ। ਵਿਸ਼ਵ ਵਪਾਰ ਸੰਸਥਾ ਦਾ ਮਤਲਬ ਤੋਂ ਬਾਹਰ ਆਉਣ ਦਾ ਮਤਲਬ ਜਿਹੜੀਆਂ ਨੀਤੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਆ ਰਹੀਆਂ ਨੇ, ਇਹ ਤੋਂ ਬਾਹਰ ਹੋ ਜਾਓ ਤੁਸੀਂ, ਛੱਡੋ, ਖਹਿੜਾ ਛਡਾਓ, ਨਹੀਂ ਬਚਣਾ ਤੁਸੀਂ, ਭਾਵੇਂ ਅੱਜ ਨਹੀਂ ਹੋਇਆ ਜਾ ਸਕਦਾ, ਪਰ ਇੱਕ ਨਾਅਰੇ ਦਾ ਚੱਲਣਾ ਲੰਮੇ ਦਾ ਤੋਂ ਫਿਰ ਇਹਦਾ ਮਤਲਬ ਸਮਾਪਤੀ ਹੋਊਗੀ ਇਹਦੀ। ਅਤੇ ਇਹਨਾਂ ਸੋਚਣਾ ਪੈਣਾ ਮੁਲਕਾਂ ਨੂੰ ਵੀ ਯਾਰ ਇਹ ਨੀਤੀਆਂ ਤੋਂ ਬਾਹਰ ਆਈਏ ਜਾਂ ਇਹ ਤੋਂ ਤੋਂ ਬਗੈਰ ਵਿਸ਼ਵ ਵਪਾਰ ਸੰਸਥਾ ਦੇ ਵਿੱਚ ਫਿੱਟ ਰਹੇ ਤੋਂ ਬਗੈਰ ਕੀ ਸਾਡੇ ਭਾਰਤ ਦੀ ਇਕੋਨਮੀ ਸੈੱਟ ਰਹੂਗੀ, ਕੀ ਭਾਰਤ ਦੂਜੇ ਦੇਸ਼ਾਂ ਨਾਲ ਲੈਣ ਦੇਣ ਕਰ ਸਕੂਗਾ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਸਾਨੂੰ ਬਾਹਰ ਨਿਕਲਣ ਵਾਸਤੇ ਆਉਣਗੀਆਂ, ਉਹਨਾਂ ਦੀ ਪੂਰਤੀ ਕਿੱਥੋਂ, ਖਾਨਾ ਪੂਰਤੀ ਕਿੱਥੋਂ ਹੋਊਗੀ, ਉਹ ਪਾੜੇ ਕਿੱਥੋਂ ਪੂਰੇ ਜਾਣਗੇ, ਇਹ ਸਰਕਾਰਾਂ ਨੇ ਦੇਖਣਾ ਹੁੰਦਾ। ਇਹ ਲੰਮੇ ਦਾਅ ਦੀ ਲੜਾਈ ਹੈ, ਇੱਕਦਮ ਨਹੀਂ ਹੋਣ ਵਾਲੀ।
ਗੱਲ ਫੈਡਰਲ ਸਟਰਕਚਰ ਦੀ ਕਰ ਲਈਏ, ਪੰਜਾਬ ਦੇ ਵਿੱਚ ਕਈ ਸਿਆਸੀ ਦਿੱਗਜਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਨੂੰ ਜਿਹੜੀਆਂ ਪਾਵਰਾਂ ਨੇ, ਫੈਡਰਲ ਸਟਰਕਚਰ ਹੈ, ਉਹ ਮਜ਼ਬੂਤ ਹੋਣਾ ਜ਼ਰੂਰੀ ਹੈ, ਉਹ ਪਾਵਰਾਂ ਹੋਣੀਆਂ ਜ਼ਰੂਰੀ ਆ। ਤੁਸੀਂ ਕਿਸ ਅੰਦੇਸ਼ੇ ਦੇ ਨਾਲ ਦੇਖਦੇ ਹੋ ਕਿ ਪੰਜਾਬ ਨੂੰ ਫੈਡਰਲ ਦੀ ਲੋੜ ਹੈਗੀ ਹੈ? ਪੰਜਾਬ ਉਸ ਥਾਂ ਦੇ ਉੱਤੇ ਸਟੈਂਡ ਅੱਜ ਕਰ ਰਿਹਾ ਜਾਂ ਕਿਤੇ ਨਾ ਕਿਤੇ ਦੂਰ ਹੈ?
ਅੱਜ ਤਾਂ ਸਾਨੂੰ ਭਾਰਤ ਦੇਖਣ ਦੀ ਲੋੜ ਹੈ। ਅੱਜ ਤਾਂ ਅਸੀਂ ਭਾਰਤ ਦੀ ਗੱਲ ਕਰਦੇ ਹਾਂ। ਅਸੀਂ ਜਿਹੜੇ ਲੋਕਾਂ, ਜਿਹੜੀ ਕਮਿਊਨਿਟੀ ਨਾਲ ਅਸੀਂ ਸੰਬੰਧ ਕਰਦੇ ਹਾਂ, ਜਿਹੜੀ ਕਮਿਊਨਿਟੀ ਸਾਡੇ ਨਾਲ ਸੰਬੰਧ ਹੈ, ਅਸੀਂ ਤਾਂ ਭਾਰਤ 'ਤੇ ਕਾਬਜ਼ ਹਾਂ, ਅਸੀਂ ਤਾਂ ਵਿਦੇਸ਼ਾਂ 'ਤੇ ਵੀ ਕਾਬਜ਼ ਹਾਂ। ਸਾਡੇ ਜਿਹੜੇ ਬੰਦੇ ਬੈਠੇ ਆ ਜਿੱਥੇ ਮਰਜ਼ੀ ਕੁਛ ਇਹਨੂੰ ਇੱਕ ਸੀਮਿਤ ਸੀਮਾ ਤੱਕ ਇਹਨੂੰ ਕਹਿਣਾ, ਪੰਜਾਬ ਨੂੰ ਐਂ ਬੰਨ੍ਹ ਕੇ ਰੱਖ ਦੇਣਾ ਵੀ ਇੰਨੇ ਕੁ ਖਿੱਤੇ ਦੇ ਵਿੱਚ ਫਿੱਟ ਕਰ ਦਿਉ, ਇਹ 'ਤੇ ਸਾਡੀ ਸਹਿਮਤੀ ਨਹੀਂ ਹੈ। ਪੰਜਾਬ ਜਿੱਥੇ ਵੀ ਕਿਤੇ ਹੈ, ਪੰਜਾਬ ਦੇ ਲੋਕ ਜਿੱਥੇ ਬੈਠੇ ਨੇ, ਚਾਹੇ ਸਿੱਖ ਹੈ ਚਾਹੇ ਕੋਈ ਦੂਜਾ ਹੈ ਪੰਜਾਬੀ ਹੈ, ਉਹਨੇ ਆਪਦੇ ਕਾਰੋਬਾਰ ਬਹੁਤ ਸੈੱਟ ਕੀਤੇ ਹੋਏ ਨੇ। ਤੁਸੀਂ ਜਾ ਕੇ ਯੂਪੀ 'ਚ ਦੇਖੋ, ਜਿੰਨੇ ਪੰਜਾਬੀ ਨੇ ਉਹਨਾਂ ਦੇ ਵੱਡੇ ਕਾਰੋਬਾਰ ਨੇ। ਬੰਬੇ ਜਾ ਕੇ ਦੇਖੋ, ਪੰਜਾਬੀਆਂ ਦੇ ਵੱਡੇ ਕਾਰੋਬਾਰ ਨੇ। ਕਨੈ ਕੈਨੇਡਾ ਅਮਰੀਕਾ ਦੇ ਵਿੱਚ ਵੀ ਇਹਨਾਂ ਦੇ ਕਾਰੋਬਾਰ ਸੈੱਟ ਹੋਏ ਨੇ ਵੱਡੇ ਬੰਦਿਆਂ ਦੇ। ਇਹ ਤਾਂ ਦੁਨੀਆ 'ਤੇ ਰਾਜ ਕਰਦਾ ਪੰਜਾਬੀ ਦਾ। ਪੰਜਾਬ ਦੇ ਬੰਦਿਆਂ ਨੂੰ ਅਸੀਂ ਪੰਜਾਬ ਦੀ ਗੱਲ ਕਰੀਏ, ਅਸੀਂ ਜਾ ਕੇ ਅਸੀਂ ਵਿਕਸਿਤ ਹਾਂ ਜਿੰਨੇ ਅਸੀਂ ਪੰਜਾਬ 'ਚ ਬੈਠੇ ਹਾਂ, ਇਹ ਤੋਂ ਡਬਲ ਤਾਂ ਸਾਡੇ ਦੂਜੀਆਂ ਸਟੇਟਾਂ 'ਚ ਬੈਠੇ ਨੇ, ਕਿੰਨੀ ਵੱਡੀ ਗਿਣਤੀ ਬੈਠੀ ਹੈ ਅਤੇ ਉਹਨਾਂ ਦੇ ਬਹੁਤ ਵੱਡੇ ਵੱਡੇ ਕਾਰੋਬਾਰ ਨੇ। ਇੱਕ ਵਾਰ ਅਸੀਂ ਯੂਪੀ ਦੇ ਵਿੱਚ ਗਏ ਕਿਸੇ ਕਾਰੋਬਾਰ ਕੰਮ ਕਿਸੇ ਘਰੇ, ਉਹਨਾਂ ਦੇ ਘਰੇ ਜਦੋਂ ਬੈਠੇ ਸੀ ਸ਼ਾਮ ਨੂੰ ਕਾਫੀ ਬੰਦੇ ਇਕੱਠੇ ਹੋ ਗਏ। ਉਹ ਕਹਿਣ ਲੱਗੇ ਵੀ ਸਾਡੇ ਤੁਸੀਂ ਆਹ ਕਹੀ ਜਾਂਦੇ ਹੋ ਵੀ ਸਾਨੂੰ ਖਾਲਿਸਤਾਨ ਦੇ ਦਿਓ, ਖਾਲਿਸਤਾਨ ਦੇ ਦਿਓ, ਸਾਡਾ ਲੋਹਾ ਨਹੀਂ ਟਿਕਣਾ ਉੱਥੇ ਤੁਹਾਡੇ ਪੰਜਾਬ 'ਚ ਜਾ ਕੇ, ਕਿੱਥੇ ਖੜਾਓਗੇ ਸਾਨੂੰ ਤੁਸੀਂ? ਜਿਹਨੇ ਉਹਨਾਂ ਦੇ ਵਾਸਤੇ ਸਵਾਲ ਨੇ। ਇਸ ਕਰਕੇ ਬਾਬੇ ਨਾਨਕ ਨੇ ਇਹ ਤਾਂ ਨਹੀਂ ਕਿਹਾ ਜੀ ਜਿਹੜੇ ਲੋਕ ਚੰਗੇ ਨੇ ਉਹਨਾਂ ਨੂੰ ਉੱਜੜਨਾ ਚਾਹੀਦਾ। ਸਾਡੇ ਲੋਕਾਂ ਤੋਂ ਸਾਡੇ ਲੋਕ ਜਿੱਥੇ ਜਾਂਦੇ ਨੇ ਦੂਜਿਆਂ ਨੂੰ ਰੋਸ਼ਨੀ ਦਿੰਦੇ ਨੇ, ਉਹਨਾਂ ਨੂੰ ਕੰਮ ਕਰਨ ਦੇ ਤਰੀਕੇ ਸਿਖਾਉਂਦੇ ਨੇ, ਉਹਨਾਂ ਨੂੰ ਰਹਿਣ ਦਾ ਢੰਗ ਸਿਖਾਉਂਦੇ ਨੇ। ਬਿਜ਼ਨਸ ਦੇ ਖੇਤਰ 'ਚ ਵੀ, ਐਗਰੀਕਲਚਰ ਦੇ ਖੇਤਰ 'ਚ ਵੀ ਇਹ ਕਿਤੇ ਨਹੀਂ ਮਾਰ ਖਾਂਦੇ, ਡਿਫੈਂਸ ਵਾਲੇ ਖੇਤਰ 'ਚ ਵੀ ਇਹ ਸਾਰਿਆਂ ਤੋਂ ਅੱਗੇ ਜਾਂਦੇ ਨੇ। ਇਸੇ ਕਰਕੇ ਇਹ ਹਿੰਮਤੀ ਕਰਕੇ, ਇਹਨਾਂ ਦੇ ਦਿਮਾਗ ਤੇਜ਼ ਕਰਕੇ, ਇਹ ਮਿਹਨਤੀ ਕਰਕੇ, ਇਹ ਦਲੇਰ ਹੋਣ ਕਰਕੇ ਇਹ ਹਰ ਜਗ੍ਹਾ 'ਤੇ ਕਾਮਯਾਬ ਨੇ। ਇਸ ਕਰਕੇ ਇਹਨਾਂ ਦਾ ਤਾਂ ਭਾਰਤ 'ਤੇ ਕਬਜ਼ਾ ਹੈ, ਇਹਨਾਂ ਨੂੰ ਸੀਮਿਤ ਨਾ ਕਰੀਏ ਅਸੀਂ।
ਆਖਰੀ ਸਵਾਲ ਕਰਨਾ ਚਾਹੂੰਗਾ ਕਿਸਾਨਾਂ ਨੂੰ ਲੈ ਕੇ, ਤੁਸੀਂ ਜਦੋਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਸਾਂ, ਟੀਕਰੀ ਬਾਰਡਰ ਦੇ ਉੱਤੇ ਤੁਸੀਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਆਪਣੀਆਂ ਮੰਗਾਂ ਨੂੰ ਹੱਲ ਵੀ ਕਰਾਇਆ, ਪਰੰਤੂ ਉਹ ਮੰਗਾਂ ਮੰਨੀਆਂ ਨਹੀਂ ਗਈਆਂ। ਕਿਵੇਂ ਵੇਖ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੋਈ ਨਾ ਕੋਈ ਬੂਰ ਪੈ ਸਕਦਾ ਜਾਂ ਕਿਤੇ ਨਾ ਕਿਤੇ ਸੰਘਰਸ਼ਾਂ ਦੀ ਫਿਰ ਲੋੜ ਪਵੇਗੀ? ਤੇ ਖਾਸ ਕਰਕੇ ਨਾਲ ਮੈਂ ਇਹ ਗੱਲ ਵੀ ਐਡ ਕਰਨ ਦੇਣਾ ਚਾਹੁੰਦਾ, ਜਿੰਨੀ ਮਹਿੰਗੀ ਖੇਤੀ ਹੋ ਰਹੀ ਹੈ, ਕੀ ਕਿਸਾਨ ਟਿਕ ਪਾਉਣਗੇ?
ਇਹ ਤਾਂ ਕਦੇ ਕਿਹਾ ਨਹੀਂ ਜਾ ਸਕਦਾ ਵੀ ਅਸੀਂ ਭਲਾ ਦਿੱਲੀ ਤੋਂ ਬਿਨਾਂ ਮੰਗਾਂ ਮੰਨੇ ਉੱਠ ਕੇ ਕਿਵੇਂ ਆ ਗਏ, ਇਹ ਨਹੀਂ ਕਿਹਾ ਜਾ ਸਕਦਾ। ਜਿਹੜੀਆਂ ਗੱਲਾਂ ਅਸੀਂ ਲੈ ਕੇ ਗਏ ਸੀ ਤਿੰਨ ਕਾਨੂੰਨ ਵਾਪਸ ਕਰਾਉਣ ਦੀ ਖਾਤਰ, ਅਸੀਂ ਕਹਿ ਕੇ ਗਏ ਸੀ ਵੀ ਇਹ ਤਿੰਨ ਕਾਨੂੰਨ ਵਾਪਸ ਜਿੰਨਾ ਚਿਰ ਨਹੀਂ ਹੁੰਦੇ ਅਸੀਂ ਨਹੀਂ ਮੁੜਦੇ।
ਜੀ।
ਕਾਨੂੰਨ ਵਾਪਸ ਹੋਏ ਨੇ, ਬਕਾਇਦਾ ਐਲਾਨ ਕੀਤਾ, ਪਾਰਲੀਮੈਂਟ 'ਚ ਪਾਸ ਹੋਏ ਨੇ, ਰਾਸ਼ਟਰਪਤੀ ਨੇ ਸਾਈਨ ਕੀਤੇ ਨੇ।
ਜੀ।
ਜਿਹੜੀਆਂ ਮੰਗਾਂ 'ਤੇ ਅਸੀਂ ਲੜਨ ਗਏ ਸੀ, ਜਿਹੜੀ ਲੜਾਈ ਵਿੱਢੀ ਹੋਈ ਸੀ, ਅਸੀਂ ਤਾਂ ਜੇ ਦਿੱਲੀ ਬੈਠੇ ਸੀ ਲੋਕਾਂ ਨੇ ਤਾਂ ਪਹਿਲਾਂ ਹੀ ਲੱਡੂ ਵੰਡਦੇ, ਭੰਗੜੇ ਪਾਤੇ, ਬਾਹਰਲੇ ਮੁਲਕਾਂ 'ਚ ਭੰਗੜੇ ਪੈ ਗਏ। ਇਹਨੂੰ ਐ ਨਹੀਂ ਕਿਹਾ ਜਾਂਦਾ ਵੀ ਅਸੀਂ ਕੁੱਥੋਂ ਬਿਨ ਲਏ ਬਿਨਾਂ ਲਏ ਕੁਛ ਆ ਗਏ।
ਜੀ।
ਅਸੀਂ ਜਿਹੜੇ ਮਿਸ਼ਨ ਵਾਸਤੇ ਗਏ ਉਹ ਮਿਸ਼ਨ ਪੂਰਾ ਹੋ ਗਿਆ, ਪਰ ਉਹ ਮਿਸ਼ਨ ਦੇ ਨਾਲ ਜਿਹੜੀਆਂ ਉਸ ਜੁੜ ਗਈਆਂ ਮੰਗਾਂ, ਜਿਵੇਂ ਐਫ ਐਸ ਸੀ ਦਾ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਉਣਾ ਅਤੇ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਵੀਹ ਵਾਲਾ ਕਰ ਪਰਾਲੀ ਵਾਲਾ, ਤਾਂ ਹੋਰ ਜਿਹੜੇ ਕੇਸ ਪਰਚੇ ਦਰਜ ਹੋ ਗਏ, ਲਖੀਮਪੁਰ ਖੀਰੀ ਵਾਲੀ ਘਟਨਾ ਹੋ ਗਈ, ਜਿਹੜੀਆਂ ਹੋਰ ਮੰਗਾਂ ਸੀ ਉਹ ਜੁੜ ਗਈਆਂ ਨਾਲ। ਉਹ ਮੰਗਾਂ ਪੂਰੀਆਂ ਨਹੀਂ ਹੋਈਆਂ, ਉਹ ਪੈਂਡਿੰਗ ਸੀ, ਉਹ ਹੋ ਸਕਦੀ ਲਿਖਤੀ ਲੈ ਕੇ ਆਏ ਸੀ। ਇਹ ਨਹੀਂ ਕਿਹਾ ਜਾ ਸਕਦਾ ਵੀ ਕੋਈ ਹੋਰ ਅੰਦੋਲਨ ਫੇਲ ਹੋ ਗਿਆ ਜਾਂ ਅੰਦੋਲਨ ਜਿੱਤਿਆ ਨਹੀਂ ਗਿਆ। ਅੱਡ ਅੱਡ ਆਈਡੀਓਲੋਜੀਆਂ ਦੇ ਲੋਕ ਸੀਗੇ, ਇੰਨੀਆਂ ਜਥੇਬੰਦੀਆਂ ਇਕੱਠੀਆਂ ਗਈਆਂ, ਹਿੰਦੁਸਤਾਨ ਦੀਆਂ ਇਕੱਠੀਆਂ ਗਈਆਂ ਜਥੇਬੰਦੀਆਂ ਅਤੇ ਇਕੱਠੀਆਂ ਵਾਪਸ ਮੁੜੀਆਂ ਇੱਕੋ ਤਰੀਕ ਨੂੰ, ਗਿਆਰਾਂ ਦਸੰਬਰ ਨੂੰ ਸਾਰੀਆਂ ਇੱਕ ਦੋ ਹਜ਼ਾਰ ਇੱਕੀ ਨੂੰ ਸਾਰੀਆਂ ਵਾਪਸ ਆਈਆਂ ਨੇ। ਇੱਕ ਫੈਸਲਾ ਕਰਕੇ ਇਕੱਠੇ ਗਏ ਸੀ ਅਤੇ ਫੈਸਲਾ ਕਰਕੇ ਬਾਅਦ, ਇਸ ਕਰਕੇ ਇਤਿਹਾਸਕ ਜਿੱਤ ਸੀ ਉਹ, ਐ ਨਹੀਂ ਵੀ ਕੁਛ ਨਹੀਂ ਹਾਸਲ ਹੋਇਆ।
ਆਖਰੀ ਸਵਾਲ, ਜਿੱਦਾਂ ਮੈਂ ਲਾਸਟ ਦੇ ਵਿੱਚ ਕਿਹਾ ਸੀ ਕਿ ਕਿਸਾਨ ਟਿਕ ਪਾਉਣਗੇ, ਖੇਤੀ ਮਹਿੰਗੀ ਹੋ ਰਹੀ ਹੈ, ਕਿਵੇਂ ਵੇਖ ਰਹੇ ਹੋ ਇਸ ਚੀਜ਼ ਨੂੰ? ਸਰਕਾਰਾਂ ਨੂੰ ਕੀ ਦੂਰਅੰਦੇਸ਼ੀ ਨਾਲ ਸੋਚਣਾ ਚਾਹੀਦਾ ਤੇ ਖਾਸ ਕਰਕੇ ਜੋਗਿੰਦਰ ਸਿੰਘ ਉਗਰਾਹਾਂ ਦੀ ਦੂਰਅੰਦੇਸ਼ੀ ਕੀ ਹੈ?
ਸਵਾਲ ਤਾਂ ਇਹ ਨਹੀਂ ਵੀ ਕਿਸਾਨ ਟਿਕ ਪਾਉਣਗੇ, ਸਰਕਾਰ ਟਿਕ ਪਊਗੀ, ਹਾਕਮ ਟਿਕ ਪਾਉਣਗੇ ਇਹਨਾਂ ਦੇ ਸਾਹਮਣੇ।
ਜੀ।
ਕਿਸਾਨ ਤਾਂ ਪਹਿਲਾਂ ਵੀ ਨਹੀਂ ਟਿਕਿਆ ਹੋਇਆ, ਕਿਸਾਨ ਟਿਕੂਗਾ ਕਿਵੇਂ? ਜਦੋਂ ਕਿਸੇ ਨਾਲ ਵਿਤਕਰਾ ਹੋਊਗਾ ਉਹ ਨਹੀਂ ਟਿਕ ਕੇ ਬੈਠੂਗਾ। ਉਹ ਆਪਦਾ ਜਿੱਥੇ ਆਪਦੇ ਧੰਦੇ ਦੀ ਰਾਖੀ ਕਰਦਾ, ਉਹ ਆਪਦੇ ਹੱਕਾਂ ਨੂੰ ਅਤੇ ਆਪਦੇ ਫਰਜ਼ਾਂ ਨੂੰ ਅਤੇ ਆਪਦੇ ਅਧਿਕਾਰਾਂ ਨੂੰ ਸਮਝ ਕੇ ਉਹ ਸੰਘਰਸ਼ ਨੂੰ ਵੀ ਆਪਦਾ ਇੱਕ ਹਿੱਸਾ ਬਣਾਇਆ ਹੋਇਆ ਉਹਨੇ। ਕਿਸਾਨ ਤਾਂ ਸੰਘਰਸ਼ ਦੇ ਮੈਦਾਨ 'ਚ ਨੇ, ਮਜ਼ਦੂਰ ਇਹਨਾਂ ਦੇ ਨਾਲ ਜੁੜੇ ਹੋਏ ਨੇ, ਹੋਰ ਤਬਕੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਜਿਹੜੇ ਪੀੜਤ ਨੇ। ਇੱਥੇ ਕਿੰਨੇ ਲੋਕ ਨੇ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਕਿੰਨੇ ਲੋਕ ਨੇ ਜਿਹੜੇ ਨਸ਼ਿਆਂ ਦੇ ਤੰਗ ਆਏ ਪਏ ਨੇ, ਕਿੰਨੇ ਲੋਕ ਨੇ ਜਿਹੜੇ ਕਰਜ਼ੇ ਦੇ ਸਤਾਏ ਖੁਦਕੁਸ਼ੀਆਂ ਕਰ ਰਹੇ ਨੇ। ਉਹ ਸਾਰੇ ਹਿੱਸੇ ਇਹਨਾਂ ਦੇ ਨਾਲ ਨੇ। ਕਿਸਾਨ ਨਹੀਂ, ਇਹ ਤਾਂ ਹਕੂਮਤ ਦਾ ਸਵਾਲ ਹੈ। ਸਵਾਲ ਤਾਂ ਹਕੂਮਤਾਂ ਇਹਨਾਂ ਦੇ ਸਾਹਮਣੇ ਟਿਕ ਨਹੀਂ ਪਾਉਣਗੀਆਂ। ਕੋਈ ਹਕੂਮਤ ਛਾਤੀ 'ਤੇ ਹੱਥ ਮਾਰ ਕੇ ਇਹ ਨਹੀਂ ਕਹਿ ਸਕਦੀ ਕਿ ਮੇਰੇ ਮੈਂ ਮੈਂ ਲੋਕਾਂ ਨੂੰ ਸੰਤੁਸ਼ਟ ਕਰਵਾ ਦੂੰਗਾ, ਕਿਉਂਕਿ ਜਿਹੜੀਆਂ ਨੀਤੀਆਂ 'ਤੇ ਉਹ ਪਹਿਲਾਂ ਹੀ ਹਕੂਮਤਾਂ ਚੱਲਦੀਆਂ ਨੇ, ਉਹਨਾਂ ਹੀ ਨੀਤੀਆਂ 'ਤੇ ਜੇ ਨਵੀਆਂ ਆਰਥਿਕ ਨੀਤੀਆਂ 'ਤੇ ਸਰਕਾਰਾਂ ਅਗਾਂਹ ਚੱਲਣਗੀਆਂ ਤਾਂ ਲੋਕਾਂ ਦੀ ਨਿਰਾਸ਼ਤਾ ਨੂੰ ਦਾ ਅਤੇ ਉਹਨਾਂ ਦੇ ਰੋਹ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣ।
ਇਹਨਾਂ ਉਹ ਸੈਟਿਸਫਾਈ ਨਹੀਂ ਹੋ ਸਕਣਗੇ।
ਉਗਰਾਹਾਂ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਸੋ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕਿਸਾਨਾਂ ਦੇ ਅੱਗੇ ਸਰਕਾਰਾਂ ਟਿਕ ਪਾਉਣਗੀਆਂ, ਇਹ ਉਹਨਾਂ ਦੇ ਵੱਲੋਂ ਸਵਾਲ ਚੁੱਕਿਆ ਗਿਆ ਜਦੋਂ ਉਹਨਾਂ ਨੂੰ ਪੁੱਛਿਆ ਕਿ ਖੇਤੀ ਮਹਿੰਗੀ ਹੋ ਰਹੀ ਹੈ, ਕਿਸਾਨ ਟਿਕ ਪਾਉਣਗੇ? ਤੇ ਨਾਲ ਹੀ ਉਹਨਾਂ ਦੇ ਵੱਲੋਂ ਫੈਡਰਲ ਸਟਰਕਚਰ ਨੂੰ ਲੈ ਕੇ ਵੀ ਖਾਸ ਗੱਲ ਕਹੀ ਗਈ ਹੈ ਕਿ ਸਾਨੂੰ ਭਾਰਤ ਦੇ ਨਾਲ ਦੇਖ ਕੇ ਦੇਖਣਾ ਚਾਹੀਦਾ, ਨਾ ਕਿ ਇੱਕ ਖਿੱਤੇ ਦੇ ਨਾਲ, ਇੱਕ ਸੀਮਾ ਦੇ ਨਾਲ ਸਾਨੂੰ ਸੀਮਿਤ ਹੋਣਾ ਚਾਹੀਦਾ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦਿੱਲੀ ਅੰਦੋਲਨ ਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰਕੇ ਜ਼ਰੂਰ ਆਏ ਹਾਂ, ਪਰੰਤੂ ਕੁਝ ਮੰਗਾਂ ਨੇ ਜੋ ਅਜੇ ਲਾਗੂ ਹੋਣੀਆਂ ਬਾਕੀ ਨੇ ਤੇ ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਸਰਕਾਰਾਂ, ਜੋ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਸਿੱਧੇ ਤੌਰ ਤੇ ਇੱਕ ਚੈਲੰਜ ਤੌਰ ਤੇ ਕਿਹਾ ਗਿਆ ਕਿ ਉਹ ਟਿਕ ਪਾਉਣਗੀਆਂ ਜਾਂ ਨਹੀਂ, ਉਹਨਾਂ ਨੂੰ ਸੋਚਣਾ ਪਵੇਗਾ।